ਪਹਿਲਗਾਮ ਦਹਿ- ਦਹਿਸ਼ਤਗਰਦੀ ਹਮਲੇ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸਬੰਧ ਤੇ ਅਤੇ ਤਣਾਅ ਜਿਹੜੇ ਬਣੇ ਹੋਏ ਆ, ਤੇ ਉਸ ਨੂੰ ਲੈ ਕੇ ਜਿਹੜਾ ਹੈਗਾ ਕਾਫੀ ਜਿਹੜੀਆਂ ਬਾਰਡਰ ਦੇ ਜਿਹੜੇ ਪਿੰਡ ਹੈ, ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ ਕਿ ਭਾਰਤ ਪਾਕਿਸਤਾਨ ਦੇ ਜਿਹੜੇ ਬਾਰਡਰ ਦੇ ਪਿੰਡ ਹੈਗੇ, ਉਹਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਹੈਗੀਆਂ, ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨਿਕਲ ਕੇ ਆ ਰਹੀਆਂ ਹੈਗੀਆਂ ਕਿ ਉੱਥੇ ਜਿਹੜਾ ਅ, ਫੌਜ ਨੇ ਜਿਹੜਾ ਸੰਭਾਲ ਲਿਆ ਜਾਂ ਲੋਕ ਜਿਹੜੇ ਉੱਥੋਂ ਉੱਠਣਾ ਸ਼ੁਰੂ ਕਰ ਕਰ ਦਿੱਤਾ ਗਿਆ ਹੈਗਾ। ਅਸੀਂ ਇਸ ਸਮੇਂ ਮੌਜੂਦ ਹਾਂ ਪਿੰਡ PakkaChisti ਦੇ ਵਿੱਚ। ਅ, ਇਹ ਬਿਲਕੁਲ ਹੈ ਭਾਰਤ ਪਾਕਿਸਤਾਨ ਜਿਹੜਾ ਸਾਦਕੀ ਬਾਰਡਰ ਹੈਗਾ, ਉਸ ਦੇ ਨਾਲ ਜਿਹੜਾ ਬਿਲਕੁਲ ਲੱਗਦਾ ਪਿੰਡ ਹੈਗਾ। ਅ, ਇੱਥੇ ਵੀ ਜਿਹੜਾ ਹੈਗਾ ਕਿਹਾ ਜਾਂਦਾ ਹੈਗਾ ਕਿ ਜਦੋਂ ਇਕਹੱਤਰ ਦੀ ਜਦੋਂ ਜੰਗ ਹੋਈ ਹੈ, ਉਸ ਵੇਲੇ ਇਹ ਪਿੰਡ ਜਿਹੜਾ ਹੈਗਾ ਬਿਲਕੁਲ ਜਿਹੜਾ ਖਾਲੀ ਹੋ ਗਿਆ ਸੀਗਾ, ਜਾਂ ਫਿਰ ਕਾਰਗਿਲ ਜਦੋਂ ਦ- ਦੌਰਾਨ ਲੜਾਈ ਹੋਈ ਹੈ ਕਾਰਗਿਲ ਦੀ, ਉਦੋਂ ਇੱਥੇ ਜਿਹੜਾ ਹੈਗਾ ਕਿ ਪਿੱਛੇ ਜਿਹੜਾ ਤੁਸੀਂ ਖੇਤ ਦੇਖ ਰਹੇ ਹੋ, ਇੱਥੇ ਜਿਹੜਾ ਮਾਈਨਸ ਜਿਹੜੀਆਂ ਲਗਾ ਲਈਆਂ ਗਈਆਂ ਸੀਗੀਆਂ। ਅ, ਪੂਰੀ ਤਿਆਰੀ ਹੋ ਗਈ ਸੀ, ਪਿੰਡ ਜਿਹੜਾ ਇੱਥੋਂ ਉੱਠ ਕੇ ਜਿਹੜਾ ਹੈਗਾ ਅ, ਸੁਰੱਖਿਅਤ ਥਾਵਾਂ ਤੇ ਜਿਹੜਾ ਪਹੁੰਚ ਚੁੱਕਿਆ ਸੀਗਾ। ਅ, ਸਾਡੇ ਨਾਲ ਪਿੰਡ ਦੇ ਜਿਹੜੇ ਬਜ਼ੁਰਗ ਹੈ, ਜਿਨ੍ਹਾਂ ਨੇ ਜਿਹੜੀਆਂ ਕਾਰਗਿਲ ਦੇ ਦੌਰਾਨ ਅ, ਜਿਸ ਤਰ੍ਹਾਂ ਦੇ ਨਾਲ ਜਿਹੜਾ ਫੌਜੀ ਕਾਰਵਾਈ ਹੋਈ ਹੈ, ਲੜਾਈਆਂ ਹੋਈਆਂ ਹੈਗੀਆਂ, ਉਹ ਵੀ ਜਿਹੜੇ ਮੌਜੂਦ ਹੈ ਤੇ ਕੁਝ ਨੌਜਵਾਨ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਭਾਰਤ ਅਤੇ ਪਾਕਿਸਤਾਨ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਜਿਹੜਾ ਤਣਾਅ ਜਿਹੜਾ ਚੱਲ ਰਿਹਾ ਹੈਗਾ, ਲਗਾਤਾਰ ਜਿਹੜੀਆਂ ਗੱਲਾਂ ਜਿਹੜੇ ਨਿਕਲ ਕੇ ਆ ਰਹੀਆਂ ਹੈਗੀਆਂ, ਤੇ ਇਹਨਾਂ ਦਾ ਅੱਜ ਦੀ ਮੌਜੂਦਾ ਮੌਜੂਦਾ ਜਿਹੜੀ ਸਥਿਤੀ ਹੈ ਉਸ ਨੂੰ ਲੈ ਕੇ ਕੀ ਕਹਿਣਾ ਹੈਗਾ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਜੱਗਾ ਸਿੰਘ ਹੈ।
ਜੱਗਾ ਸਿੰਘ।
ਹਾਂਜੀ।
ਅ, ਪਿੰਡ ਕਿਹੜਾ ਹੈ?
ਪਿੰਡ PakkaChisti ਹੈ, ਝੁੱਗੇ ਮਤਾਬ ਸਿੰਘ ਪੜੇ ਵਜਦੇ ਬਾਅਦ ਹੈ PakkaChisti, ਜਿਹੜਾ ਪੱਕਾ ਬਾਰਡਰ ਤੋਂ ਇੱਥੇ ਸਾਰਾ ਹੀ ਬਣ ਗਿਆ।
ਹੂੰ। ਨਾਮ ਬਦਲਿਆ ਗਿਆ ਸੀ ਇਹਦਾ PakkaChisti ਦਾ, ਪਹਿਲਾਂ ਜਿਹੜਾ ਹੈਗਾ ਝੁੱਗੇ ਕੀ ਕੀ ਸੀਗਾ?
ਮਤਾਬ ਸਿੰਘ ਦੇ ਝੁੱਗੇ।
ਅੱਛਾ, ਉਹ ਕਿਉਂ ਫਿਰ ਬਦਲਿਆ ਗਿਆ?
ਉਹ ਬਦਲ ਗਿਆ ਫਿਰ ਸਾਰਾ ਪੱਕਾ ਇੱਥੇ ਆ ਗਿਆ, ਇੱਕੋ ਹੋ ਗਿਆ। ਢਾਣੀਆਂ ਵੀ ਪੱਕੇ ਦੀਆਂ ਹੋ ਗਈਆਂ ਬਾਹਰ, ਮੁਹੰਮਦ ਅਲੀ ਭੈਣੀ ਉਹ ਵੀ ਪੱਕੇ ਚ ਆ ਗਈ, ਰਾਹ ਆਹ ਕਲੋਨੀ ਬਣੀ ਇਹ ਵੀ ਪੱਕੇ ਚ ਆ ਗਈ।
ਅੱਛਾ, ਇਹ ਕਿੰਨੇ ਸਾਲ ਹੋ ਗਏ ਜਦੋਂ ਹੈਗਾ ਪਿੰਡ ਜਿਹੜਾ ਵਸਿਆ ਜਾਂ ਅੱਡ ਹੋਇਆ ਉਦੋਂ?
ਇਹ ਬਾਅਦ ਚ ਬਣੀ। ਇਹ ਤਾਂ ਕਾਫੀ ਸਾਲ ਹੋ ਗਏ ਨੇ। ਇਹ ਜਦੋਂ ਪੈਂਹਠ ਵਾਲਾ ਜੰਗ ਲੱਗਾ ਨਾ, ਉਹ ਤੋਂ ਪਹਿਲੇ ਮਤਲਬ ਬਾਰਡਰ ਆਪਣੇ ਬਣਾ ਗਿਆ ਸੀ, ਅੱਧਾ ਹੈਡ ਤੇ ਅੱਧਾ ਉਹਨਾਂ ਕੋਲ, ਤੇ ਅਸੀਂ ਮਾਲ ਵਿੱਚ ਰਹਿੰਦੇ ਸੀ ਉੱਥੇ।
ਹੂੰ ਹੂੰ। ਅੱਛਾ।
ਹਾਂ, ਬੰਨ ਤੇ ਪਾਰ ਵੀ।
ਅੱਛਾ, ਬੰਨ ਤੋਂ ਪਾਰ ਜਿਹੜਾ ਪਾਕਿਸਤਾਨ ਦਾ ਜਿਹੜਾ ਹਿੱਸਾ ਸੀਗਾ ਉਹ ਪਾਕਿਸਤਾਨ ਦਾ।
ਉਹ ਸਾਰਾ ਰੇ ਮੈਂ ਵੇਖਿਆ ਹੋਇਆ ਹੈ। ਹਾਂ, ਟੀਟੀ ਬੰਨ ਹੈ, ਪੱਥਰਾਂ ਵਾਲਾ ਬੰਨ ਹੈ।
ਹੂੰ।
ਹਾਂ, ਇੱਕ ਇੱਕ ਦਰਖਤ ਵੱਜਦਾ ਸੀ, ਟ- ਟਾਂਗੂ ਦਰਖਤ ਸੁੱਕਾ ਹੋਇਆ ਸੀ।
ਅੱਛਾ। ਹੂੰ। ਅੱਛਾ, ਤੇ ਹੁਣ ਜਿਹੜੇ ਹਾਲਾਤ ਕਿਸ ਤਰ੍ਹਾਂ ਦੇ ਹੈਗੇ?
ਹਾਂ, ਹੁਣ ਵੇਖੋ ਉਹਨਾਂ ਦੇ ਮਾਲਕ ਦੀ ਮੌਜ ਹੈ ਜਾਂ ਇਹਨਾਂ ਦੇ ਫੌਜਾਂ ਦੀ ਮੌਜ ਹੈ, ਜਿਹੜੇ ਅੱਗੋਂ ਪਿੱਛੋਂ ਖਰਾਬ ਕਰਦੇ ਨੇ।
ਹੂੰ ਹੂੰ। ਨਹੀਂ ਪਤਾ ਉੱਥੇ ਪਹਿਲਗਾਮ ਦੇ ਵਿੱਚ ਜਿਹੜੇ ਲੋਕ ਸੀਗੇ ਉਹਨਾਂ ਤੇ ਜਿਹੜਾ ਹੈਗਾ ਉਹਨਾਂ ਨੂੰ ਮਾਰ ਦਿੱਤਾ ਗਿਆ, ਛੱਬੀ ਜਿਹੜੇ ਲੋਕ ਸੀਗੇ।
ਉਹ ਤਾਂ ਸੁਣਿਆ ਹੈ, ਇੱਥੋਂ ਮਾਤਾ ਮੈਂ ਪੜ੍ਹਾ ਨਹੀਂ ਹੈ ਨਾ।
ਅੱਛਾ, ਸੁਣਿਆ।
ਹਾਂ, ਸ- ਸੁਣਿਆ ਹੈ ਨਾ, ਮੈਂ ਖਬਰ ਸੁਣਾ।
ਅੱਛਾ, ਉਸ ਤੋਂ ਬਾਅਦ ਜਿਹੜੇ ਹੈਗੇ ਜਿਹੜਾ ਹੈਗਾ ਲੋਕ ਜਿਹੜੇ ਬਾਰਡਰ ਤੇ ਜਿਹੜੇ ਹੈਗਾ ਲ- ਫੌਜੀ ਕਾਰਵਾਈ ਜਿਹੜੀ ਸ਼ੁਰੂ ਕੀਤੀ ਗਈ ਹੈ, ਲੋਕ ਜਿਹੜੇ ਹੈਗੇ ਉਸ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਦਹਿਸ਼ਤ ਦੇ ਵਿੱਚ ਹੈ।
ਨਹੀਂ, ਹੁਣ ਕਿ ਅੱਗੇ ਵਾਲੇ?
ਆ ਹੁਣ ਜਿਹੜਾ ਹੈ।
ਹੁਣ ਤਾਂ ਅਜੇ ਉਵੇਂ ਬੈਠੇ ਸਾਰੇ।
ਅੱਛਾ, ਕਿਵੇਂ ਮਾਹੌਲ ਇੱਥੋਂ ਦਾ?
ਹਾਂ, ਇੱਥੇ ਵੇਖੋ, ਪਤਾ ਕੋਈ ਪਤਾ ਨਹੀਂ ਲੱਗਦਾ ਪਿਆ ਸਾਨੂੰ ਅੱਜ ਮਾਹੌਲ ਦਾ, ਕਿਉਂਕਿ ਬਹਿਸਾਂ ਚੱਲਦੀਆਂ ਪਈਆਂ ਅੱਗੋਂ ਪਿੱਛੇ ਪਾਕਿਸਤਾਨ ਤੇ ਹਿੰਦੁਸਤਾਨ ਦੀਆਂ।
ਹੂੰ
ਹਾਂ, ਇਹ ਵੇਖੋ ਮਾਲਕ ਦੀ ਮੌਜ ਹੈ ਜਾਂ ਨਾ ਫੌਜਾਂ ਦੇ ਮਾਲਕ ਆਪ।
ਤੇ ਬਾਰਡਰ ਦੇ ਬਿਲਕੁਲ ਨੇੜੇ ਹੈ ਪਿੰਡ?
ਇਹ ਬਿਲਕੁਲ ਇੱਥੋਂ ਸਿੱਧਾ ਤਿੰਨ ਕਿਲੋਮੀਟਰ ਪੈਂਦਾ ਹੈ ਤੇ ਇੱਥੋਂ ਦੋ ਕਿਲੋਮੀਟਰ ਪੈਂਦਾ ਤੇ ਇਸ ਤਰ੍ਹਾਂ ਹੈ, ਮਤਲਬ ਐਂ ਕਰਦੇ ਇਹ ਬਾਰਡਰ।
ਹੂੰ ਅੱਛਾ। ਅੱਛਾ।
ਹਾਂ, ਸਾਦਕੀ ਤੋਂ ਸ਼ੁਰੂ ਹੋ ਜਾਂਦਾ। ਤੇ ਪਹਿਲੇ ਧੋਖਾ ਪਾਕਿਸਤਾਨ ਨੇ ਵੀ ਕੀਤਾ, ਟਾਵਰ ਹੈਗੇ ਸੀ, ਉਹਨਾਂ ਕਹਾ ਤੁਸੀਂ ਵੀ ਢਾਹ ਦਿਓ, ਅਸੀਂ ਢਾਹ ਦਿਓ, ਉਹਨਾਂ ਆਪਣਾ ਢਵਾ ਦਿੱਤਾ ਤੇ ਆਦਾ ਉਹਨਾਂ ਵੇਰ ਗਏ।
ਹੂੰ ਹੂੰ ਅੱਛਾ।
ਆਹੋ, ਫਿਰ ਬਸ ਛੋਟੇ ਉਹ ਮੰਨੇ ਨਹੀਂ, ਅਜੇ ਉਹਨਾਂ ਦਾ ਟਾਵਰ ਖੜਾ ਆਪਣਾ ਉਮਰਾਂ ਤੇ ਢਾਹ ਦਿੱਤਾ ਨੇ।
ਫਿਰ ਧੋਖਾ ਕਰਨ ਦੀ ਆਦਤ ਹੈ ਉਹਨਾਂ ਦੇ
ਧੋਖਾ ਪੂਰੀ ਫੁੱਲ। ਪਹਿਲੇ ਪਹਿਲੇ ਬੰਦੇ ਮਾਲ ਦੇ ਛੇੜੇ ਵੀ ਚੰਗੇ ਰਹਿਣ, ਸਾਡੇ ਮਾਝ ਟੱਪ ਜਾਂਦੀ ਸੀ, ਉਹ ਕਹਿੰਦੇ ਸੀ ਲੈ ਜਾਓ, ਤੇ ਉਹਨਾਂ ਦੇ ਕੋਈ ਪਸ਼ੂ ਟੱਪਣ ਤਾਂ ਅਸੀਂ ਆਖਣਾ ਲੈ ਜਾਓ, ਤਾਂ ਪਸ਼ੂ ਲੈ ਜਾਓ ਟਾ ਕੇ।
ਹੂੰ ਅੱਛਾ।
ਹਾਂ, ਕੋਈ ਤਾਂ ਤਾਰ ਬਣੀ ਨਹੀਂ ਸੀ, ਕੁਛ ਨਹੀਂ ਸੀ, ਐਵੇਂ ਬੂਟੇ ਹੈਗੇ ਸੀ, ਸਾਦਕੀ ਪਾਣੀ ਹੈਗਾ ਸੀ। ਹਾਂ,
ਵੰਡ ਸੀ, ਬਾਰਡਰ ਨਹੀਂ ਸੀਗਾ, ਪਿਆਰ ਸੀਗਾ ਉਦੋਂ ਲੋਕਾਂ ਦੇ ਵਿੱਚ, ਚਾਹੇ ਹਿੰਦੁਸਤਾਨ ਦੇ ਸੀ ਚਾਹੇ ਪਾਕਿਸਤਾਨ।
ਬਿਲਕੁਲ ਮਾਲ ਵਾਲਿਆਂ 'ਚ ਪਿਆਰ ਹੈਗਾ ਸੀ, ਮਾਲ ਵਾਲਿਆਂ ਦੇ ਸੀ, ਡੰਗਰਾਂ ਵਾਲੇ। ਸਾਡਾ ਟੱਪ ਜਾਣਾ ਤਾਂ ਉਹਨਾਂ ਆਵਾਜ਼ ਮਾਰਨੀ, ਡੰਗਰ ਲੈ ਜਾਓ ਤੁਹਾਡਾ ਆ ਗਿਆ। ਉਹਨਾਂ ਦਾ ਟੱਪਣ ਦਾ ਅਸੀਂ ਕਹਿਣਾ ਲੈ ਜਾਓ ਵੀ ਆ ਤਾਂ ਡੰਗਰ ਲੈ ਜਾਓ। ਹਾਂ, ਇਹ ਤਾਂ ਬਾਅਦ ਜਦੋਂ ਪੈਂਹਠ ਰੋਲੀ ਜੰਗ ਲੱਗਿਆ ਹੈ, ਉਦੋਂ ਵੀ ਅਸੀਂ ਭੱਜ ਭੁੱਜ ਗਿਆ, ਮਸੇ ਨਿਕਲਿਆ।
ਤੇ ਅੱਜ ਅੱਜ
ਪਹਿਲੀ ਗੋਲੀ ਉਹਨੇ ਚਲਾਈ ਪਾਕਿਸਤਾਨ ਨੇ।
ਅੱਛਾ।
ਹਾਂ,
ਸ਼ੁਰੂਆਤ ਉਹੀ ਕਰਦਾ ਜਿਵੇਂ ਲਗਾਤਾਰ ਕਰ ਰਿਹਾ ਹੈਗਾ ਉਹ।
ਉਹ ਹੀ ਕਰ ਰਿਹਾ, ਤੇ ਇਕਹੱਤਰ ਵਿੱਚ ਵੀ ਉਹਨੇ ਕੀਤੀ ਹੈ। ਹਾਂ,
ਤੇ ਫਿਰ ਪਿੰਡ ਖਾਲੀ ਹੋ ਗਿਆ ਸੀਗਾ ਪੂਰਾ ਜਿਹੜਾ ਉਦੋਂ?
ਬਿਲਕੁਲ ਖਾਲੀ ਹੋ ਗਿਆ ਸੀ ਦੋ ਜੰਗਾਂ ਵਿੱਚ, ਔਰ ਇੱਕ ਇੱਥੇ ਮੈਨਾਂ ਲੱਗੀਆਂ ਸੀ ਪਿੱਛੇ, ਉਹਦਾ ਵੀ ਸਾਰਾ ਖਾਲੀ ਹੋ ਗਿਆ ਸੀ। ਇੱਥੋਂ ਆ ਜਾਣੀ ਅੱਧਾ ਕਿਲੋਮੀਟਰ ਤੇ ਆਪਣੇ ਪਿੰਡ ਦੇ ਪਿਛਲੇ ਪਾਸੇ ਬਿਲਕੁਲ।
ਹੂੰ ਤੇ ਫਿਰ ਲੋਕ ਜਿਹੜੇ ਸੀਗੇ ਕਿੱਥੇ ਜਾ ਗਏ, ਕਿੱਥੇ ਉਦੋਂ?
ਆਪੋ ਅਸੀਂ ਸਰੇਸ ਵਾਲੇ ਚਲੇ ਗਏ ਸੀ, ਉਹ ਤਾਂ ਸਾਡੇ ਰਾਧ ਸਵਾਮੀ ਹੈਗੇ ਸੀ ਉਹਨਾਂ ਕੋਲ।
ਅੱਛਾ।
ਹੁਣ ਅਸੀਂ ਆਦੀ ਜਗ੍ਹਾ ਬਣਾ ਲਈਏ, ਭਾਵੇਂ ਹਿੰਦੁਸਤਾਨ ਨੂੰ ਕਹਿੰਦੇ ਡਰਦੇ ਹਾਂ ਤੇ ਪਾਕਿਸਤਾਨ ਤੋਂ ਡਰਦੇ ਹਾਂ ਵੀ ਆ ਤਾਂ ਪਿੱਛੇ ਤਾਂ ਭੱਜ ਜਾਵਾਂਗੇ।
ਅੱਛਾ, ਡਰ ਲੱਗਦਾ ਹੁਣ ਵੀ?
ਡਰ ਤਾਂ ਲੱਗਦਾ, ਪਰ ਜੇ ਸਾਡੇ ਤਾਂ ਵਾਸ ਹੋਵੇ ਤਾਂ ਅਸੀਂ ਤਾਂ ਇੱਕ ਉਂਗਲ ਨਾਲ ਹੀ ਅੱਧਾ ਪਾਕਿਸਤਾਨ ਮੈਂ ਢਾਹ ਦੇਵਾਂ।
ਤੇ ਹੁਣ ਵੀ ਸਾਰੇ ਇਹੀ ਕਹਿੰਦੇ ਆ ਕਿ ਮਤਲਬ ਜੇ ਜੰਗ ਹੁੰਦੀ ਹੈ ਤਾਂ ਅਸੀਂ ਜਿਹੜਾ ਹੈਗਾ ਪੂਰਾ ਸਾਥ ਦੇਵਾਂਗੇ।
ਪੂਰਾ ਸਾਥ ਦੇਵਾਂਗੇ ਅਸੀਂ। ਹਾਂ, ਭਾਵੇਂ ਚੁਹੱਤਰ ਸਾਲ ਦਾ ਹੋ ਗਿਆ, ਭਾਵੇਂ ਪਲੱਥਾ ਜਾਣਨਾ, ਪੰਜ ਬੰਦੇ ਮੇਰੇ ਸਾਹਮਣੇ ਲਾ ਦੋ ਡਾਂਗਾ ਫੜ ਤੇ ਮੈਂ ਇੱਕ ਜਣ ਫੜ ਲੈਣਾ, ਪੰਜਾਂ ਨੇ ਮੈਂ ਕੁੱਟ ਜਾਸਾਂ, ਇੱਕ ਕਿਸੇ ਕੋਲ ਨਹੀਂ ਕੁੱਟੀਣਾ।
ਉਦੋਂ ਦਾ ਮਾਹੌਲ ਕਿਹੋ ਜਿਹਾ ਸੀ ਜਦੋਂ ਇਕਹੱਤਰ ਦੀ ਜਦੋਂ ਜੰਗ ਹੋਈ ਹੈ?
ਪਹਿਲੇ ਮਾਹੌਲ ਠੀਕ ਰਹੀ ਹੈ, ਬਿਲਕੁਲ ਠੀਕ ਰਹੀ ਸੀ ਇਕਹੱਤਰ ਦਾ ਤਾਂ ਬਾਅਦ ਵਿੱਚ, ਪਹਿਲੇ ਪੈਂਹਠ ਵਾਲੀ ਹੋਈ ਜੰਗ।
ਜਾਂ ਫਿਰ ਹਾਂ,
ਹਾਂ, ਬਾਅਦ ਠੀਕ ਰਹੀ ਆ, ਉਹ ਆਦੇ ਕੰਮ ਕੀਤੇ ਗਏ ਨਾ, ਆਪਾਂ ਆਦੇ ਕੀਤੇ ਗਏ।
ਅੱਛਾ।
ਹਾਂ, ਬਸ
ਪਰ ਇਹ ਖਾਲੀ ਹੋ ਗਿਆ ਸੀ ਪਿੰਡ ਜਿਹੜਾ, ਕਿੰਨੇ ਪਿੰਡ ਖਾਲੀ ਹੋ ਗਏ ਇੱਥੋਂ ਜਿਹੜੇ ਬਾਰਡਰ ਦੇ ਜਿਹੜੇ?
ਆ ਸਾਰੇ ਪਿੰਡ ਖਾਲੀ ਸੀ, ਚੂੜੀ ਵਾਲਾ ਵੀ, ਖਾਨਪੁਰ ਵੀ, ਤੇ PakkaChisti ਵੀ, ਬੇਰੀ ਵਾਲਾ ਤੇ ਨੂਰਨ, ਮੁੰਬਾ, ਬੱਕੂ ਸ਼ਾਹ, ਸਾਰੇ ਖਾਲੀ ਹੋ ਗਏ ਸੀ।
ਤੇ ਹੁਣ ਕਿਵੇਂ ਮਾਹੌਲ ਕਿਵੇਂ ਇੱਥੋਂ ਦਾ?
ਅਜੇ ਤਾਂ ਕੋਈ ਆਪਾਂ ਗੱਲ ਸੁਣੀ ਨਹੀਂ।
ਅੱਛਾ।
ਤੇ ਹਾਂ, ਅੱਜ ਮੈਂ ਥੋੜੀ ਖਬਰ ਸੁਣਦਾ ਨਹੀਂ ਕਿਸੇ ਕੋਲੋਂ, ਸ਼ਹਿਰ ਗਿਆ, ਉਹ ਵੱਖਰੇ ਆਂਦੇ ਪਰ ਅਸੀਂ ਐਟਮੀ ਬਾਂਹ ਛੱਡ ਦੇਵਾਂਗੇ, ਅਸੀਂ ਐਂ ਕਰ ਦੇਵਾਂਗੇ, ਜੰਗ ਨਾ ਕੀਤੀ ਤਾਂ। ਤੇ ਮੋਦੀ ਸਾਹਿਬ ਕਹਿੰਦਾ ਵੀ ਮੈਂ ਜਿਨ੍ਹਾਂ ਮਾਰਿਆ ਉਹਨਾਂ ਦਾ ਮੈਂ ਨਹੀਂ ਛੱਡਣਾ, ਬਖਸ਼ਣਾ ਨਹੀਂ ਹੈਗਾ। ਆਹ ਖਬਰ ਅੱਜ ਸੁਣੀ ਮੈਂ।
ਗਲਤ ਕੀਤਾ ਇਸ ਤਰ੍ਹਾਂ ਦੇ ਨਾਲ, ਜਿਹੜੇ ਲੋਕ ਉੱਥੇ ਗਏ ਸੀਗੇ, ਘੁੰਮਣ ਗਏ ਸੀਗੇ, ਉਹਨਾਂ ਨੂੰ ਮਾਰ ਦਿੱਤਾ ਗਿਆ।
ਬਿਲਕੁਲ ਬਿਲਕੁਲ ਉਹਨਾਂ ਗਲਤ ਕੀਤਾ ਹੈ। ਹੈਂ, ਉਹਨਾਂ ਦੇ ਬੱਚੇ ਕੋਈ ਨਹੀਂ ਹੋਣੇ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ, ਆਪਣੇ ਬੰਦਿਆਂ ਨੂੰ। ਸ਼ਰਮ ਹੋਣੀ ਚਾਹੀਦੀ ਹੁਣ, ਰੱਬ ਦਾ ਡਰ ਹੋਣਾ ਤਾਂ ਅੱਲਾ ਨੂੰ ਮੰਨਣਾ ਹੈ, ਉਹ ਕਰਨਾ। ਅਸੀਂ ਵਾਹਿਗੁਰੂ ਨਹੀਂ ਮੰਨਣਾ ਤੇ ਰਾਹ ਨਹੀਂ ਮੰਨਣਾ।
ਸਹੀ ਹੈ, ਰੱਬ ਤਾਂ ਇੱਕ ਹੀ ਹੈ ਨਾ ਸਾਰਿਆਂ ਨੇ।
ਹਾਂ, ਰੱਬ ਇੱਕ ਹੈ, ਸਾਰਿਆਂ ਵਾਸਤੇ ਇੱਕ ਹੈ, ਪਰ ਉਹਨੂੰ ਸ਼ਰਮ ਕੋਈ ਨਹੀਂ ਆਈ ਪਾਕਿਸਤਾਨ ਨੂੰ। ਹਾਂ,
ਕੀ ਕਹੋਗੇ ਤੁਸੀਂ, ਜਿਹੜਾ ਹੈਗਾ ਕੀ ਵੇਖਿਆ ਸੀ ਉਦੋਂ ਜਦੋਂ ਲੜਾਈ ਹੋਈ ਹੈ ਜਾਂ ਕਾਰਗਿਲ ਜਦੋਂ ਯੁੱਧ ਹੋਇਆ ਹੈਗਾ, ਉਦੋਂ ਇਸ ਪਿੰਡ ਦੇ ਕੀ ਹਾਲਾਤ ਸੀਗੇ ਜਿਹੜੇ?
ਹਾਲਾਤ ਸਾਰਾ ਪਿੰਡ ਹੀ ਪਿੱਛੇ ਗਿਆ ਚਲਾ ਸਰ।
ਹੂੰ।
ਥੋੜਾ ਉੱਚਾ ਬੋਲੀਏ।
ਤਾਰ ਤੋਂ ਪਾਰ ਬੰਦ ਹੋ ਗਿਆ। ਹੁਣ ਵੀ ਗੇਟ ਬੰਦ ਹੈਗੇ ਨੇ, ਹੁਣ ਵੀ ਗੇਟ ਬੰਦ ਹੈਗੇ ਨੇ।
ਅੱਛਾ,
ਅੱਜ ਪੰਜ ਸੱਤ ਦਿਨ ਹੋ ਗਏ ਗੇਟ ਬੰਦ ਹੋਇਆਂ ਨੂੰ।
ਗੇਟ ਬੰਦ ਕੀਤੇ।
ਹਾਂ, ਬੰਦ ਕੀਤਿਆਂ ਨੂੰ। ਉਂਝ ਪਿੱਛੇ ਕੋਈ ਰੁਕਾਵਟ ਨਹੀਂ ਹੈਗੀ, ਕੋਈ ਟੈਨਸ਼ਨ ਨਹੀਂ, ਬਸ ਤਾਰ ਤੋਂ ਪਾਰ ਦੀ ਗੇਟ ਬੰਦ ਕਰ ਦਿੱਤੇ।
ਉਂਝ ਜਿਹੜੇ ਲੋਕ ਹੈ ਜਿਹੜੇ ਆਮ ਖੇਤੀ ਦਾ ਕੰਮ ਕਰ ਰਹੇ, ਸਾਰੀ ਕਣਕ ਦੀ ਵਢਾਈ ਤਾਂ ਹੋ ਗਈ ਪੂਰੀ?
ਕਣਕ ਦੀ ਵਢਾਈ ਹੋਈ, ਕਈਆਂ ਦੀ ਅੰਦਰ ਤੂੜੀ ਬਣਨ ਵਾਲੀ ਰਹਿ ਗਈ ਹਾਲੇ।
ਅੱਛਾ।
ਹਾਂ, ਅੰਦਰ ਅੰਦਰ ਗੇਟ ਦੇ ਅੰਦਰ ਕਈ ਵਾਰੀ ਤੂੜੀ ਹਾਲੇ ਰਹਿੰਦੀ ਬਣਨ ਵਾਲੀ, ਉਹ ਹਾਲੇ ਨਹੀਂ ਬਣੀ।
ਹੂੰ। ਅੱਛਾ,
ਬਾਕੀ ਤਾਂ ਪਿੱਛੇ ਤਾਂ ਕੋਈ ਰੁਕਾਵਟ ਨਹੀਂ ਹੈਗੀ ਨਾ, ਹਾਲੇ ਪਿੱਛੇ ਤਾਂ ਕੋਈ ਰੁਕਾਵਟ ਨਹੀਂ।
ਕੋਈ ਰੁਕਾਵਟ ਨਹੀਂ, ਆਮ ਹੀ ਚੱਲ ਰਹੀ ਹੈ ਜ਼ਿੰਦਗੀ ਜਿਵੇਂ ਆਮ ਦਿਨਾਂ 'ਚ ਚੱਲਦੀ ਸੀ ਸਾਰੀ।
ਹਾਂ ਹਾਂ ਜੀ, ਉਹ ਉਸ ਤਰ੍ਹਾਂ ਚੱਲ ਰਹੀ ਜ਼ਿੰਦਗੀ, ਆਮ ਆਮ ਹੀ ਜ਼ਿੰਦਗੀ ਚੱਲ ਰਹੀ ਬਸ।
ਅੱਛਾ, ਕਿ ਕਿਸੇ ਨੂੰ ਲੋਕਾਂ ਨੂੰ ਜਾਂ ਬੱਚਿਆਂ ਨੂੰ ਭੇਜਿਆ ਕਿਤੇ, ਜਾਂ ਕਿ ਮਤਲਬ ਇੱਥੇ ਖੇਤੀ ਦਾ ਕੰਮ ਵੀ ਸਾਹਮਣਾ ਹੈਗਾ, ਬੱਚਿਆਂ ਨੂੰ ਕਿਤੇ ਭੇਜ ਦਈਏ?
ਨਹੀਂ ਸਰ, ਹਾਲੇ ਤਾਂ ਕਿਸੇ ਨੇ ਭੇਜਿਆ, ਸਾਰੇ ਸਾਰਾ ਪਿੰਡ ਹੀ ਇੱਥੇ ਬੈਠਾ।
ਸਾਰਾ ਪਿੰਡ।
ਹਾਂ, ਸਾਰਾ ਸਾਰੇ ਛੋਟੇ ਵੱਡੇ ਸਾਰੇ ਇੱਥੇ ਬੈਠੇ।
ਕੀ ਗੱਲਾਂ ਕੀ ਹੁੰਦੀਆਂ ਬੈਠੇ ਬਾਅਦ ਜਦੋਂ ਗੱਲਾਂ ਹੁੰਦੀਆਂ?
ਗੱਲਾਂ ਤਾਂ ਤੁਹਾਨੂੰ ਪਤਾ ਹੀ ਹੈ ਫਿਰ, ਪਾਕਿਸਤਾਨ ਦਾ ਆਦਿ ਹਰਕਤਾਂ ਤੋਂ ਨਹੀਂ ਸਹੀ ਹੋਣਾ, ਇਹਨੂੰ ਕੋਈ ਜਵਾਬ ਦੇਣਾ ਪੈਣਾ, ਤਾਂ ਹੀ ਤਾਂ ਹੀ ਰੁਕੇਗਾ।
ਹੂੰ ਹੂੰ ਹੂੰ।
ਹਾਂ,
ਉਦੋਂ ਦਾ ਕੀ ਮਾਹੌਲ ਸੀ ਜਦੋਂ ਜੰਗ ਹੋਈ ਹੈ, ਉਦੋਂ ਤੁਸੀਂ ਦੇਖਿਆ ਉਦੋਂ?
ਨਹੀਂ, ਅਸੀਂ ਨਹੀਂ ਦੇਖਿਆ ਸਰ ਨਾ।
ਅੱਛਾ, ਦੱਸਦੇ ਆ ਬਜ਼ੁਰਗ।
ਉਹ ਜਗ ਹਾਂ ਦੱਸਦੇ ਨੇ, ਉਹ ਉਹ ਸਾਰੇ ਪਿੱਛੇ ਗਏ ਚਲੇ ਸੀ।
ਹੂੰ
ਅਸੀਂ ਤਾਂ ਛੋਟੇ ਛੋਟੇ ਹੈਗੇ ਸੀ ਉਸ ਟਾਈਮ, ਸਾਨੂੰ ਉਸ ਜੰਗ ਦਾ ਨਹੀਂ ਪਤਾ।
ਹੂੰ।
ਸ਼ਾਮ ਨੂੰ ਚੱਲੇ ਸੀ ਸਿਰਕੀ।
ਹਾਂ
ਜੰਗ ਜਿਹੜੀ ਹੈ ਨੁਕਸਾਨ ਵੀ ਕਰਦੀ ਹੈ, ਚਾਹੇ ਪਾਕਿਸਤਾਨ ਹੈ ਚਾਹੇ ਹਿੰਦੁਸਤਾਨ ਹੈ, ਆਮ ਲੋਕ ਹੈ ਜਿਹੜੇ,
ਦੋਵਾਂ ਘਰਾਂ ਦਾ ਨੁਕਸਾਨ ਹੁੰਦਾ
ਸਰ, ਦੋਵਾਂ ਘਰਾਂ ਦਾ ਨੁਕਸਾਨ ਹੈਗਾ ਤਾਂ। ਹਾਂ, ਉਹਨਾਂ ਨੂੰ ਮਾੜਾ ਮਾੜਾ ਸੁਧਰਨਾ ਚਾਹੀਦਾ। ਉਹ
ਪਰ ਇਸ ਤਰ੍ਹਾਂ ਦੇ ਨਾਲ ਆ ਕੇ ਨਿਰਦੋਸ਼ ਲੋਕਾਂ ਨੂੰ ਜਿਹੜਾ ਮਾਰਨਾ, ਇਹ ਵੀ ਗਲਤ ਹੈ, ਗੈਰ ਮਾਰੀ ਹੈ।
ਹਾਂ, ਇਹ ਹਾਂ ਗਲਤ ਗੱਲ ਹੀ ਹੈ। ਹਾਂ, ਗਲਤ ਗਲਤੀ ਗੱਲ ਹੀ ਹੈ। ਆ ਕੇ ਵਿਚਾਰੇ ਸਤਾਈ ਅਠਾਈ ਬੰਦੇ ਮਾਰ ਕੇ ਗਏ ਚਲੇ, ਉਹਨਾਂ ਉਹਨਾਂ ਕੀ ਵਿਗਾੜਿਆ ਸੀ ਉਹਨਾਂ ਦਾ? ਗਲਤ ਚੀਜ਼ ਹੈਗੀ ਹੈ।
ਹੁਣ ਦੇ ਫਿਰ ਕੀ ਹਾਲਾਤ ਬਿਲਕੁਲ ਨਾਰਮਲ ਹੈ?
ਹਾਲੇ ਤਾਂ ਹਾਲੇ ਤਾਂ ਕੋਈ ਨੋਰਮਲ ਹੀ ਹੈ।
ਅੱਛਾ, ਜਿਵੇਂ ਲੋਕਾਂ ਦੀਆਂ ਗੱਲਾਂ ਸੁਣਦੇ ਆ ਕਿ ਬਾਰਡਰ ਤੇ ਜਿਹੜਾ ਹੈਗਾ ਕਾਫੀ ਜਿਹੜੇ ਲੋਕ ਟੈਨਸ਼ਨ 'ਚ ਹੈ,
ਹਾਂ, ਹਾਲੇ ਤਾਂ ਕੋਈ ਤੰਗੀ ਨਹੀਂ
ਆ ਵੀ ਖਤਰਾ ਹੈ।
ਖਤਰਾ ਹੈ ਕਿ ਇੱਥੋਂ ਚਲੇ ਗਏ ਛੱਡ ਕੇ ਜਾਂ ਕੋਈ।
ਹਾਲੇ ਸਰ। ਇੱਧਰ ਇੱਧਰ ਤਾਂ ਸਾਡਾ ਪਿੰਡ ਤਾਂ ਕੋਈ ਨਹੀਂ ਗਿਆ, ਇੱਕ ਬੰਦਾ ਹੀ ਨਹੀਂ ਗਿਆ ਨਾ।
ਅੱਛਾ। ਹੂੰ। ਕੀ ਰਹੇਗਾ ਜੇਕਰ ਕੱਲ ਨੂੰ ਜਿਹੜਾ ਉਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ?
ਕੋਈ ਆਰਡਰ ਆਏਗਾ ਤਾਂ ਫਿਰ ਪਿੱਛੇ ਪਿੱਛੇ ਸਾਨੂੰ ਜਾਣਾ ਹੀ ਪੈਣਾ।
ਹੂੰ।
ਕੋਈ ਫੌਜ ਆਰਡਰ ਦੇਗੀ ਤਾਂ ਫਿਰ ਤਾਂ ਪਿੱਛੇ ਜਾਣਾ ਹੀ ਪੈਣਾ। ਹਾਲੇ ਤਾਂ ਕੋਈ ਆਰਡਰ ਨਹੀਂ ਸਾਨੂੰ।
ਸੇਮ ਨਾਲ ਤਾਂ ਫਿਰ ਪਿੱਛੇ ਹੋ ਜਾ।
ਹਾਂ, ਸੇਮ ਨਾਲ ਤਾਂ ਫਿਰ ਪਿੱਛੇ ਚਲੇ ਜਾਂਦੇ ਬਸ।
ਇਹ ਫਿਰ ਕਿ ਉਦੋਂ ਕਿੱਥੇ ਜਾਂਦੇ ਆ ਫਿਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਜਦੋਂ ਪੈਦਾ?
ਆਪੋ ਆਦੇ ਰਿਸ਼ਤੇਦਾਰਾਂ ਦੇ ਕੋਲ ਚਲੇ ਜਾਂਦੇ ਨੇ ਹਰ ਕੋਈ।
ਅੱਛਾ,
ਹਾਂ, ਹੁਣ ਅਸੀਂ ਮੈਂ ਪੈਂਹਠ ਰੋਲੇ ਵਿੱਚ ਵੀ ਮਾਹੂ ਵਾਲ ਚਲਾ ਗਿਆ ਸੀ, ਇਕਹੱਤਰ ਰੋਲੇ, ਉਹ ਤੋਂ ਬਾਅਦ ਫਰਮਾਂ ਵਾਲੇ ਰਹੀਆਂ, ਗੁਜ਼ਾਰਾ ਤਾਂ ਕਰਨਾ ਹੀ ਪੈਂਦਾ ਫਿਰ।
ਹੂੰ ਪਰਿਵਾਰ ਪੂਰੇ ਹੀ ਚਲੇ ਜਾਂਦੇ ਪਿੱਛੇ?
ਹਾਂਜੀ, ਪਰਿਵਾਰ ਪੂਰਾ ਪਿੱਛੇ ਚਲਾ ਗਿਆ ਸਾਰਾ।
ਇਹ ਪਿੰਡ ਉਦੋਂ ਫਿਰ ਖਾਲੀ ਹੋ ਗਿਆ?
ਖਾਲੀ ਹੋ ਗਿਆ ਪਿੰਡ, ਸਾਰੇ ਹੋ ਗਏ ਸੀ।
ਤੇ ਅੱਜ ਕਿਵੇਂ ਹੈ ਮਾਹੌਲ ਇੱਥੋਂ ਦਾ?
ਨਹੀਂ, ਮੋੜਾ ਇੱਥੇ ਤਾਂ ਤਾਂ ਇੱਥੇ ਤਾਂ ਠੀਕ ਹੈ, ਅੱਗੇ ਦਾ ਪਤਾ ਨਹੀਂ ਹੁਣ ਕੀ ਬਣਨਾ ਹੈ ਜੀ।
ਅੱਛਾ, ਕੁਝ ਕਿਹਾ ਹੋਵੇ ਅ, ਤੁਹਾਨੂੰ ਕਿ- ਕਿਸੇ ਤਰ੍ਹਾਂ ਦਾ ਕਿ ਮਤਲਬ ਥੋੜੇ ਸਤਰਕ ਰਹੋ ਜਾਂ ਕੁਝ ਹੈ?
ਨਹੀਂ, ਕੋਈ ਗੱਲਬਾਤ ਨਹੀਂ ਹੈ ਜੀ, ਕੁਛ ਨਹੀਂ ਹੋਇਆ, ਕੋਈ ਗੱਲ ਵੀ ਨਹੀਂ ਜੀ।
ਕੀ ਹੈ, ਕੱਲ੍ਹ ਨੂੰ ਹਾਲਾਤ ਉਸ ਤਰ੍ਹਾਂ ਦੇ ਹੁੰਦੇ ਆ, ਰੱਬ ਨਾ ਕਰੇ ਨਾ ਹੋਣ ਹਾਲਾਤ ਜਿਹੜੇ ਜੰਗ ਦੇ ਵਿੱਚ ਹੈ, ਕਹਿੰਦੇ ਹੈਗੇ ਕਿ ਨੁਕਸਾਨ ਜਿਹੜਾ ਹੈਗਾ ਆਮਨੇ ਵਾਲੇ ਤੋਂ ਸਾਹਮਣੇ ਵਾਲੇ ਦੋਨਾਂ ਦਾ ਹੀ।
ਦੋਨਾਂ ਘਰਾਂ ਦੇ ਨੁਕਸਾਨ ਹੋਣਾ ਜੰਗ ਲੱਗੀ ਤਾਂ।
ਹਾਂ, ਪਰ ਕੀ ਹੈ, ਲੱਗਦਾ ਕਿ ਮਤਲਬ ਸਬਕ ਸਿਖਾਉਣਾ ਚਾਹੀਦਾ ਹੈ?
ਸਬਕ ਸਿਖਾਉਣਾ ਚਾਹੀਦਾ ਪਾਕਿਸਤਾਨ ਨੂੰ।
ਅ, ਸੋ ਅਸੀਂ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿੰਦੇ ਹਾਂ ਕਿ ਇਹ ਤਸਵੀਰਾਂ ਜਿਹੜੀਆਂ ਹੈਗੀਆਂ, ਅਸੀਂ PakkaChisti ਦੇ ਵਿੱਚ ਖੜੇ ਹਾਂ ਇਸ ਸਮੇਂ। ਅ, ਇਹ ਉਹ ਪਿੰਡ ਹੈਗਾ ਜਦੋਂ ਅ, ਚਾਹੇ ਪੈਂਹਠ ਦੀ ਜੰਗ ਹੋਈ ਹੈ, ਚਾਹੇ ਇਕਹੱਤਰ ਦੀ ਹੋਈ ਹੈ, ਜਾਂ ਫਿਰ ਜਦੋਂ ਕਾਰਗਿਲ ਜਦੋਂ ਯੁੱਧ ਹੋਇਆ, ਉਦੋਂ ਇਹ ਪਿੰਡ ਜਿਹੜਾ ਹੈਗਾ ਅ, ਬਿਲਕੁਲ ਜਿਹੜਾ ਹੈਗਾ ਇੱਥੋਂ ਖਾਲੀ ਹੋ ਗਿਆ ਸੀਗਾ। ਲੋਕ ਜਿਹੜੇ ਆਪਣਾ ਸਮਾਨ, ਡੰਗਰ, ਬੱਚੇ ਜਿਹੜੇ ਹੈਗੇ ਉਹ ਆਪਣੇ ਸੁਰੱਖਿਅਤ ਥਾਵਾਂ ਤੇ ਜਿਹੜਾ ਲੈ ਗਏ ਸੀਗੇ। ਤੇ ਅੱਜ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਜਿਹੜਾ ਮਾਹੌਲ ਜਿਹੜਾ ਹੈਗਾ ਆਮ ਜ਼ਿੰਦਗੀ ਵਾਂਗੂ ਇਸ ਪਿੰਡ ਦੇ ਵਿੱਚ ਚੱਲ ਰਿਹਾ ਹੈਗਾ, ਲੇਕਿਨ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਦੇ ਵਿੱਚ ਡਰ ਜਾਂ ਦਹਿਸ਼ਤ ਜ਼ਰੂਰ ਦੇਖੀ ਜਾਂਦੀ ਹੈਗੀ। ਉਹਨਾਂ ਦਾ ਕਹਿਣਾ ਹੈਗਾ ਕਿ ਜਿਸ ਤਰ੍ਹਾਂ ਦੇ ਨਾਲ ਜਿਹੜੇ ਹਾਲਾਤ ਬਣੇ ਹੋਏ ਆ, ਉਸ ਨੂੰ ਦੇਖਦੇ ਹੋਏ ਜੇਕਰ ਕੱਲ੍ਹ ਨੂੰ ਸਥਿਤੀ ਉਹੋ ਜਿਹੀ ਹੁੰਦੀ ਹੈ ਤਾਂ ਉਹ ਜਿਹੜੇ ਆਪਣੇ ਬੱਚੇ ਜਾਂ ਆਪਣੇ ਜਿਹੜਾ ਜ਼ਰੂਰੀ ਸਮਾਨ ਹੈਗਾ ਉਸ ਨੂੰ ਬਿਲਕੁਲ ਇਸ ਪਿੰਡ ਤੋਂ ਜਿਹੜੇ ਆਪਣੇ ਸੁਰੱਖਿਅਤ ਥਾਵਾਂ ਤੱਕ ਲੈ ਕੇ ਜਾਣਗੇ। ਲੇਕਿਨ ਨਾਲ ਹੀ ਉਹਨਾਂ ਦਾ ਜਜ਼ਬਾ ਜਿਹੜਾ, ਹਿੰਮਤ ਜਿਹੜੀ ਇਸ ਚੀਜ਼ ਦੀ ਹੈ ਕਿ ਪਾਕਿਸਤਾਨ ਨੂੰ ਸਬਕ ਸਿਖਾਉਣਾ ਚਾਹੀਦਾ ਹੈ ਤੇ ਉਹ ਫੌਜੀਆਂ ਦੇ ਨਾਲ ਜਿਹੜਾ ਹੈ ਮੋਢੇ ਦੇ ਨਾਲ ਮੋਢਾ ਲਾ ਕੇ ਹਮੇਸ਼ਾ ਖੜੇ ਰਹਿਣਗੇ। ਅਵਤਾਰ ਗਿੱਲ, PTC news, ਪਿੰਡ PakkaChisti, Fazilka.